ਮੈਂ ਨੌਜਵਾਨਾਂ ਨੂੰ ਖਾਸ ਕਹਿਣਾ ਚਾਹੁੰਦਾ, ਸੇਵਾ ਲੈਣ ਲਈ ਲੋਕਾਂ ਦੇ ਘਰ ਜਾਂਦੇ ਨੇ, ਇਹ ਉੱਠ ਕੇ ਇੱਥੇ ਆਏ ਨੇ। ਇੱਕੋ ਹੀ ਗੱਲ ਹੈ ਬਸ ਕਿ ਦੁਨੀਆ ਬੜੀ ਖੂਬਸੂਰਤ ਹੈ, ਬਹੁਤ ਘੈਂਟ ਦੁਨੀਆ ਤੁਹਾਡੇ ਵਰਗੇ ਭਰਾਵਾਂ ਕਰਕੇ। ਜਿਹੜੇ ਵੀ ਵੀਰ ਮੇਰੇ ਕਹਿਣ ਤੇ ਵੀਡੀਓ ਚ ਆਉਂਦੇ ਨੇ, ਉਹਨਾਂ ਦੀ ਮਹਾਰਾਜ ਸੇਵਾ ਜ਼ਰੂਰ ਲੈਣ, ਭਾਵੇਂ ਮੇਰੇ ਵਰਗੇ ਦੀ ਕੋਈ ਸੇਵਾ ਨਾ ਲੱਗੇ ਕਿ ਚਲੋ ਅਸੀਂ ਤਾਂ ਵੀਡੀਓ ਪਾਉਂਦੇ ਹੀ ਰਹਿੰਦੇ ਹਾਂ। ਦੇਖੋ ਕਿੰਨੀ ਖੂਬਸੂਰਤ ਦੁਨੀਆ ਹੈ।
ਆਓ ਜੀ ਇੱਧਰ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਕੈਂਪ ਲੱਗਣ ਜਾ ਰਿਹਾ ਹੈ। ਤੁਸੀਂ ਯਕੀਨ ਮੰਨਿਓ, ਇਹ ਕੈਂਪ ਦਾ ਆਈਡੀਆ ਹੈਗਾ ਮੇਰੇ ਦੋਸਤ ਮੰਥਨ ਦਾ। ਉਹਨੇ ਇੱਕ ਛੋਟਾ ਜਿਹਾ ਆਈਡੀਆ ਦਿੱਤਾ ਕਿ ਯਾਰ ਕਿਉਂ ਨਾ ਪਿੰਡਾਂ 'ਚ ਲੋਕ ਇੰਨੇ ਵਿਚਾਰੇ ਤੁਹਾਡੇ ਕੋਲ ਰਾਤ ਬਰਾਤੇ ਨਹੀਂ ਆ ਸਕਦੇ, ਤੁਸੀਂ ਦਿਨੇ ਕੈਂਪ ਲਾਓ। ਤਾਂ ਉਹਨੇ ਸਲਾਹ ਦਿੱਤੀ, ਸਿਰਫ ਸਲਾਹ ਹੀ ਦਿੱਤੀ ਆ, ਤਿਆਰੀਆਂ ਦਾ ਵਿਚਾਰੇ ਸਚਿਨ ਭਾਜੀ ਹੋਣੀ, ਅਪਾਰ ਭਾਜੀ ਹੋਣੀ ਕਰੀ ਜਾਂਦੇ ਨੇ। ਚਲੋ ਆਈਡੀਆ ਦੇਣ ਵਾਲਾ ਵੀ ਬਹੁਤ ਵੱਡਾ ਹੁੰਦਾ। ਤੇ ਉਹ ਕੈਂਪ ਦੀ ਸ਼ੁਰੂਆਤ ਹੋਈ, ਅਸੀਂ ਨਹੀਂ ਸੋਚਿਆ ਕਿੱਥੋਂ ਕੈਂਪ ਹੋਣਾ, ਕਿੱਦਾਂ ਖਰਚਾ ਹੋਏਗਾ, ਕਿੱਧਰੋਂ ਦਵਾਈਆਂ ਆਉਣਗੀਆਂ। ਅੱਜ ਸਾਡੇ ਕੋਲ ਭਾਈ ਸਾਹਿਬ ਆਏ ਨੇ, ਗੁਰਦੁਆਰਾ ਸਾਹਿਬ ਇਹ ਕਮੇਟੀ ਦੇ ਮੈਂਬਰ ਨੇ, ਇਹਨਾਂ ਦੇ ਸਾਰੇ ਨੌਜਵਾਨਾਂ ਨੇ ਆ ਕੇ ਇੱਕ ਜ਼ਿੰਮੇਵਾਰੀ ਚੱਕੀ, ਚਲੋ ਮਹਾਰਾਜ ਨੇ ਚੁਕਾਈ ਕਿ ਲੰਗਰ ਦਾ ਸਾਰਾ ਅਰੇਂਜ ਬੰਦ ਅਰੇਂਜ, ਲੰਗਰ ਦਾ ਸਾਰਾ ਖਰਚਾ, ਜੋ ਵੀ ਲੰਗਰ ਦਾ ਸਮਾਨ ਹੋਏਗਾ ਉਹ ਅਸੀਂ ਗੁਰਦੁਆਰਾ ਸਾਹਿਬ ਤੋਂ ਬਣਾ ਕੇ ਲਿਆਵਾਂਗੇ ਤੇ ਸਾਡੀ ਸੇਵਾ। ਵੀਡੀਓ ਬਣਾਉਣ ਲਈ ਮੰਨ ਨਹੀਂ ਰਹੇ ਸੀਗੇ, ਪਰ ਮੈਂ ਕਿਹਾ ਯਾਰ ਜਿੱਥੇ ਸੋਸ਼ਲ ਮੀਡੀਆ ਤੇ ਇੰਨੀ ਬੁਰਾਈ ਵਾਇਰਲ ਹੁੰਦੀ ਹੈ, ਇੰਨੀ ਨੈਗੇਟਿਵਿਟੀ ਵਾਇਰਲ ਹੁੰਦੀ, ਇਹ ਵੀ ਚੀਜ਼ ਕਿਉਂ ਨਹੀਂ ਵਾਇਰਲ ਹੋਣੀ ਚਾਹੀਦੀ? ਠੀਕ ਹੈ, ਸਾਡੇ ਗੁਰੂ ਸਾਹਿਬ ਨੇ ਸਾਨੂੰ ਗੁਪਤ ਸੇਵਾ ਸਿਖਾਇਆ, ਮੈਂ ਧੱਕੇ ਨਾਲ ਇਹਨਾਂ ਨੂੰ ਲੈ ਕੇ ਆਇਆ ਵੀਡੀਓ 'ਚ। ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰੂੰਗਾ ਕਿ ਜਿਹੜੇ ਵੀ ਵੀਰ ਮੇਰੇ ਕਹਿਣ ਤੇ ਵੀਡੀਓ 'ਚ ਆਉਂਦੇ ਨੇ, ਉਹਨਾਂ ਦੀ ਮਹਾਰਾਜ ਸੇਵਾ ਜ਼ਰੂਰ ਲੈਣ, ਭਾਵੇਂ ਮੇਰੇ ਵਰਗੇ ਦੀ ਕੋਈ ਸੇਵਾ ਨਾ ਲੱਗੇ ਕਿ ਚਲੋ ਅਸੀਂ ਤਾਂ ਵੀਡੀਓ ਪਾਉਂਦੇ ਹੀ ਰਹਿੰਦੇ ਹਾਂ। ਕਿਉਂਕਿ ਮੇਰਾ ਮਕਸਦ ਹੈ ਕਿ ਨਾਲ ਵੱਡਾ ਕਾਫਲਾ ਜਿਹੜਾ ਯੂਥ ਦਾ, ਅੱਜ ਛੋਟੀ ਜਿਹੀ ਬੱਚੀ ਆਈ ਸੀ ਇੱਕ ਅੱਠ ਸਾਲ ਦੀ ਆਪਣਾ ਜਨਮ ਦਿਨ ਮਨਾਉਣ ਲਈ, ਉਹ ਕਹਿੰਦੀ ਮੈਂ ਵੀਡੀਓ 'ਚੋਂ ਦੇਖ ਕੇ ਭਈਆ ਸਿੱਖੀ ਤੁਹਾਡੇ ਕੋਲ, ਤੇ ਬੜੀ ਖੁਸ਼ੀ ਹੈ ਨਾ ਨੌਜਵਾਨਾਂ ਦੀ। ਕਿਹੜਾ ਇਲਾਕਾ ਭਾਜੀ, ਗੁਰਦੁਆਰਾ ਕਮੇਟੀ ਦਾ ਕੀ ਨਾਮ ਹੈ ਤੁਹਾਡੀ?
ਆਪਣਾ ਗੁਰਦੁਆਰਾ ਕਬੀਰ ਨਗਰ, ਆਪਣਾ ਸ਼ਿਵਪੁਰੀ ਦੇ ਨਾਲ, ਸਿੱਖ ਦੇ ਨਾਲ ਕਬੀਰ ਨਗਰ ਨਹੀਂ ਪੈਂਦਾ, ਬਾਲ ਸਿੰਘ ਨਗਰ, ਕਬੀਰ ਨਗਰ, ਤੇ ਤੁਹਾਡੇ ਏਰੀਏ ਚੋਂ ਹੀ ਹੈਗੇ ਆ।
ਹਾਂਜੀ ਹਾਂਜੀ, ਅੱਛਾ, ਮੈਂ ਸ਼ੁਕਰਗੁਜ਼ਾਰ ਕਰਦਾ ਭਾਜੀ ਤੁਹਾਡੀ ਸਾਰੀ ਟੀਮ ਨੂੰ, ਤੁਹਾਡੀ ਟੀਮ, ਮੇਰਾ ਏਰੀਆ ਪੂਰਾ ਦੁਨੀਆ ਹੀ ਹੈ।
ਤੇ ਗੁਰਦੁਆਰਾ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੀਂ
ਵਾਹਿਗੁਰੂ। ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਦੀ ਕਮੇਟੀ ਛੇਵੀਂ ਪਾਤਸ਼ਾਹੀ ਤੋਂ, ਕਬੀਰ ਨਗਰ ਤੋਂ ਬਾਈ ਜੀ ਉਹਨਾਂ ਨੇ ਸਾਰੀ ਲੰਗਰ ਦੀ ਸੇਵਾ ਲਿੱਤੀ ਹੈ।
ਛੇਵੀਂ ਪਾਤਸ਼ਾਹ, ਕਬੀਰ ਕਬੀਰ ਨਗਰ। ਹਾਂ,
ਬੜਾ ਦਿਲ ਬਾਗੋ ਬਾਗ ਹੈ ਔਰ ਦਿਲ ਇਹਨਾਂ ਦੇ ਚਰਨਾਂ ਦੇ ਵਿੱਚ ਰੱਖਦੇ ਹਾਂ ਅਸੀਂ ਕਿ ਦੇਖੋ ਜਿਹੜੀ ਮੇਰੀ ਗੱਲ ਸੁਣੋ, ਸੰਗਤ ਦੇ ਵਿੱਚ ਰੱਬ ਹੈ।
ਨਹੀਂ ਐਦਾਂ ਨਾ ਤੁਸੀਂ ਕਹੋ, ਦੇਖੋ ਨਹੀਂ ਨਹੀਂ
ਮੈਂ ਰੱਬ ਕਦੀ ਪਰਸਨਲੀ ਨਹੀਂ ਦੇਖਿਆ, ਜਿਹੜੀ ਕੌੜੀ ਜੀ ਗੱਲ ਹੈ, ਕਿਸੇ ਨੇ ਵੀ ਸਾਕਸ਼ਾਤ ਰੱਬ ਦੇ ਦਰਸ਼ਨ ਨਹੀਂ ਕੀਤੇ।
ਨਹੀਂ ਨਹੀਂ ਕੋਈ ਗੱਲ ਨਹੀਂ,
ਕਲਯੁੱਗੀ ਇਹ ਟਾਈਮ ਹੈ, ਸ਼ਾਇਦ ਇਸ ਜਨਮ 'ਚ ਦਰਸ਼ਨ ਹੋਣੇ ਵੀ ਨਹੀਂ। ਰੱਬ ਹੈਗਾ ਤੁਹਾਡੇ ਵਰਗੇ ਭਰਾਵਾਂ 'ਚ। ਦੇਖੋ ਲੰਗਰ ਦੀ ਸੇਵਾ ਅਸੀਂ ਇਕੱਠੀ ਕਰਦੇ, ਡੋਨਰ ਨੂੰ ਕਹਿੰਦੇ, ਹੋਰ ਲੰਗਰ ਦੇ ਅਸੀਂ ਹਲਵਾਈ ਬੁਲਾਉਂਦੇ, ਪਰ ਤੁਸੀਂ ਆਂਦੇ ਹੀ ਸਾਰੀ ਜ਼ਿੰਮੇਵਾਰੀ ਚੱਕ ਕੇ ਸਾਡਾ ਤਾਂ ਜਮਾਂ ਹੀ ਕੰਮ ਧਿਆਨ ਹੀ ਚੱਕਦਾ ਕਿ ਤੁਸੀਂ ਮਰੀਜ਼ਾਂ ਦੀ ਤਿਆਰੀ ਕਰੋ। ਦੇਖੋ
ਬਹੁਤ ਵੱਡਾ ਉੱਦਮ ਹੈ ਜੀ ਤੁਹਾਡਾ।
ਚਲੋ ਇਹ ਤਾਂ ਸਤਿਗੁਰ ਨੇ ਕਰਨਾ ਜੀ ਜੋ ਕਰਨਾ, ਆਪਾਂ ਕੌਣ ਹੁੰਦੇ ਕਰਨਾ।
ਇੱਕ ਦੁਨੀਆ ਨਾ ਬੜੀ ਖੂਬਸੂਰਤ ਲੋਕ ਖੜੇ ਨੇ, ਹੁਣ ਵੀ ਮੇਰੇ ਸਰੀਰ ਦਾ ਰੋਮ ਰੋਮ ਖੜਾ ਇਸ ਟਾਈਮ। ਮੈਂ ਬਸ ਸ਼ਬਦਾਂ ਰਾਹੀਂ ਦੱਸ ਨਹੀਂ ਸਕਦਾ ਕਿ ਮੇਰੇ ਕੀ ਅੰਦਰ ਚੱਲ ਰਿਹਾ। ਇੱਕੋ ਹੀ ਗੱਲ ਹੈ ਬਸ ਕਿ ਦੁਨੀਆ ਬੜੀ ਖੂਬਸੂਰਤ ਹੈ, ਬਹੁਤ ਘੈਂਟ ਦੁਨੀਆ ਤੁਹਾਡੇ ਵਰਗੇ ਭਰਾਵਾਂ ਕਰਕੇ ਜਿਹੜੀ ਇਨਸਾਨੀਅਤ ਬਚੀ ਹੋਈ ਹੈ। ਦੇਖੋ ਕਿੰਨਾ ਜ਼ਬਰਦਸਤ ਉਪਰਾਲਾ ਹੈ ਔਰ ਦੇਖੋ ਕਿ ਕਿੰਨੀ ਵਧੀਆ ਗੱਲ ਹੈ। ਮੇਰਾ ਦਿਲ ਬਾਗੋ ਬਾਗ ਹੈ, ਮੈਂ ਸ਼ੁਕਰਗੁਜ਼ਾਰ ਇਹਨਾਂ ਦੀ ਪੂਰੀ ਟੀਮ ਦਾ।
ਤੁਸੀਂ ਇੰਨਾ ਕਰਦੇ ਹੋ, ਇੰਨਾ ਕੁਛ ਕਰਦੇ ਹੋ, ਅਸੀਂ ਤਾਂ ਕੁਛ ਨਹੀਂ ਹੈਗੇ। ਅਸੀਂ ਤਾਂ ਚਲੋ ਇੱਕ ਬੇਨਤੀ ਕਰਨ ਆਏ ਸੀ, ਤੁਸੀਂ ਚਲੋ ਪ੍ਰਵਾਨ ਕਰ ਲਈ ਹੈ, ਇੰਨਾ ਹੀ ਬਹੁਤ ਸਾਡੇ ਵਾਸਤੇ।
ਇਹ ਬੜੱਪਨ ਹੈ ਤੁਹਾਡਾ, ਇਹ ਮਹਾਰਾਜ ਦੀ ਬੜੀ ਅਪਾਰ ਕਿਰਪਾ ਹੈ ਕਿ ਸੇਵਾ ਨੂੰ ਲੋਕ ਸੇਵਾ ਲੈਣ ਲਈ ਲੋਕਾਂ ਦੇ ਘਰ ਜਾਂਦੇ ਨੇ, ਇਹ ਉੱਠ ਕੇ ਇੱਥੇ ਆਏ ਨੇ।
ਤੁਸੀਂ।
ਇਹ ਕਿੱਡੀ ਵੱਡੀ ਗੱਲ ਹੈ, ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਵੀ ਇਨਵੀਟੇਸ਼ਨ ਦਿੰਨਾ ਕਿ ਗਿਆਰਾਂ ਫਰਵਰੀ ਦਾ ਦੋ ਹਜ਼ਾਰ ਚੌਵੀ ਦੇ ਨਾਤ ਐਤਵਾਰ ਹੰਬੜਾ ਰੋਡ ਤੇ ਕੈਂਪ ਲੱਗਣ ਜਾ ਰਿਹਾ। ਤੁਹਾਨੂੰ ਅੱਖਾਂ ਦੀ ਤੁਹਾਡੇ ਮਹੱਲੇ ਇਲਾਕੇ 'ਚ, ਮੈਂ ਨੌਜਵਾਨਾਂ ਨੂੰ ਖਾਸ ਕਹਿਣਾ ਚਾਹੁੰਦਾ ਕਿ ਆਪਣੇ ਪਿੰਡ 'ਚ ਅਨਾਉਂਸਮੈਂਟ ਕਰੋ, ਗੁਰਦੁਆਰਾ ਸਾਹਿਬ 'ਚ ਉੱਥੇ ਪੋਸਟਰ ਲਾਓ ਤੇ ਅਨਾਉਂਸਮੈਂਟ ਕਰੋ ਕਿ ਕਿਸੇ ਬਜ਼ੁਰਗ ਕੋਈ ਘਰੇ ਬਿਨਾਂ ਅੱਖਾਂ ਤੋਂ, ਬਿਨਾਂ ਗੋਡਿਆਂ ਤੋਂ, ਬਿਨਾਂ ਪੱਥਰੀਆਂ ਰਸੌਲੀਆਂ ਦੇ ਇਲਾਜ ਤੋਂ ਰਹਿ ਨਾ ਜਾਵੇ। ਇੰਨੀ ਕੁ ਮੇਰੀ ਬੇਨਤੀ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਵਾਇਰਲ ਕਰੋ ਕਿ ਕਿਸੇ ਲੋੜਵੰਦ ਤੱਕ ਪਹੁੰਚੇ ਤੇ ਜਿਹੜੇ ਦਾਨੀ ਸੱਜਣ ਨੇ ਉਹ ਵੀ ਸਿੱਧੀ ਆ ਕੇ ਮਦਦ ਕਰਨ। ਜਿਵੇਂ ਲੰਗਰ ਦਾ ਸਾਰਾ ਸੇਵਾ ਇਹਨਾਂ ਨੇ ਚੱਕ ਲਈ, ਦੇਖੋ ਸਾਨੂੰ ਕਿੰਨੀ ਖੁਸ਼ੀ ਹੈ। ਉੱਦਾਂ ਹੀ ਕੋਈ ਦਵਾਈਆਂ ਦੀ ਸੇਵਾ ਚੱਕ ਲਓ, ਕੋਈ ਆਪਰੇਸ਼ਨ ਦੀ ਸੇਵਾ ਚੱਕ ਲਓ, ਟੈਂਟ ਦੀ ਸੇਵਾ ਕਿਸੇ ਨੇ ਚੱਕ ਲਈ ਹੈ, ਕਿਉਂਕਿ ਉਸ ਕੈਂਪ ਦੇ ਵਿੱਚ ਟਾਰਗੇਟ ਸਾਡਾ ਹੈਗਾ ਦੋ ਹਜ਼ਾਰ ਪੱਚੀ ਸੌ ਮਰੀਜ਼ਾਂ ਦਾ। ਉਹਦੇ ਵਿੱਚੋਂ ਜੇ ਪੰਜ ਸੌ ਆਪਰੇਸ਼ਨ ਵੀ ਨਿਕਲ ਗਏ ਤਾਂ ਐਵਰੇਜ ਆਪਰੇਸ਼ਨ ਜੇ ਇੱਕ ਆਪਾਂ ਵੀਹ ਹਜ਼ਾਰ ਦਾ ਲਾਈਏ ਤਾਂ ਲੱਖਾਂ ਰੁਪਏ ਖਰਚਾ ਹੈ। ਤਾਂ ਮੈਂ ਚਾਹੁੰਦਾ ਸੰਗਤ ਉਹ ਵੀ ਅਡਾਪਟ ਕਰੇ, ਇਕੱਲਾ ਇਕੱਲਾ ਮਰੀਜ਼ ਅਡਾਪਟ ਕਰੇ। ਸਾਨੂੰ ਵਿੱਚੋਂ ਕੁਛ ਨਹੀਂ ਚਾਹੀਦਾ, ਨਾ ਸਾਨੂੰ ਦਿਓ। ਸਿੱਧੀ ਸੇਵਾ ਦਵਾਈਆਂ ਵਾਲੇ ਨੂੰ ਜਾਂ ਆਪਰੇਸ਼ਨ ਵਾਲੇ ਨੂੰ, ਲੰਗਰ ਦੀ ਸੇਵਾ ਬਾਈ ਜੀ ਨੇ ਕਰ ਲਈ ਹੈ, ਬੜੀ ਖੁਸ਼ੀ ਹੈ। ਇੱਦਾਂ ਹੀ ਮਿਲ ਜੁਲ ਕੇ ਕੈਂਪ ਨੂੰ ਸਫਲ ਬਣਾਓ ਤੇ ਪੰਜਾਬ 'ਚ ਜਿਹੜੇ ਪੀੜਤ ਲੋਕ ਵਿਚਾਰੇ ਬਿਮਾਰੀਆਂ ਤੋਂ ਬੈਠੇ ਨੇ ਉਹਨਾਂ ਦੀ ਹੈਲਪ ਹੋ ਸਕੇ। ਬਹੁਤ ਬਹੁਤ ਧੰਨਵਾਦ ਬਾਈ, ਬੜਾ ਸ਼ੁਕਰ ਹੈ ਜੀ, ਮਹਾਰਾਜ ਤੁਹਾਨੂੰ ਹੋਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।